ਵਿਵਾਦਾਂ 'ਚ ਘਿਰਿਆ ਗਾਇਕ ਗੈਰੀ ਸੰਧੂ, ਸ਼ੋਅ ਦੌਰਾਨ ਗਾਇਆ "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ", ਭੜਕੇ ਸ਼ਿਵ ਸੈਨਾ ਦੇ ਆਗੂ। ਤੁਸੀਂ ਵੀ ਦੇਖੋ ਤਾਜ਼ਾ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ।
ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ।
ਦੱਸ ਦਈਏ ਕਿ ਗੈਰੀ ਸੰਧੂ ਵੱਲੋਂ ਇੱਕ ਗੀਤ ਗਾਇਆ ਗਿਆ, ਭਜਨ ਦਾ ਅਪਮਾਨ ਕੀਤਾ ਗਿਆ। "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ"। ਗੈਰੀ ਸੰਧੂ ਦਾ ਇੱਕ ਸ਼ੋਅ ਸੀ, ਤਾਂ ਉਸ ਸ਼ੋਅ ਦੇ ਦੌਰਾਨ ਚੱਲਦੇ ਲਾਈਵ ਦੇ ਵਿੱਚ ਭਜਨ ਦਾ ਅਪਮਾਨ ਕੀਤਾ ਗਿਆ ਦੇਵੀ ਦੇਵਤਿਆਂ ਨੂੰ ਸਮਰਪਿਤ। ਤਾਂ ਇਸ ਗੱਲ ਨੂੰ ਲੈ ਕੇ ਸ਼ਿਵ ਸੈਨਾ ਦੇ ਆਗੂ ਵੀ ਪੂਰੀ ਤਰ੍ਹਾਂ ਭੜਕ ਚੁੱਕੇ ਨੇ ਤੇ ਗੈਰੀ ਸੰਧੂ ਦਾ ਇਹ ਜਿਹੜਾ ਲਾਈਵ ਸ਼ੋਅ ਸੀ, ਇਸ ਦੌਰਾਨ ਇਸ ਵੱਲੋਂ ਇਹ ਗੀਤ ਗਾਇਆ ਜਾਂਦਾ ਹੈ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਦਾ ਹਵਾਲਾ ਦੇ ਕੇ ਇਹ ਭਜਨ ਗਾਇਆ ਗਿਆ। ਸ਼ਿਵ ਸੈਨਾ ਦੇ ਵੱਲੋਂ ਇਸ ਭਜਨ ਦਾ ਅਪਮਾਨ ਕੀਤਾ ਗਿਆ, ਇਹ ਗੈਰੀ ਸੰਧੂ ਦੇ ਉੱਤੇ ਦੋਸ਼ ਲੱਗੇ ਨੇ। ਸੋ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਤੁਸੀਂ ਵੀ ਦੇਖੋ ਵੀਡੀਓ ਤੇ ਤੁਸੀਂ ਵੀ ਇਸ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।